ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਆ ਫੱਤਾ ਮਾਲੋਕਾ ਡਾਕਟਰ ਦਵਿੰਦਰ ਉਹਨਾਂ ਦਾ ਜਿਹੜਾ ਗੋਟ ਫਾਰਮ ਆ, ਜਟਾਣਾ ਗੋਟ ਫਾਰਮ। ਸੋ ਇੱਥੇ ਇਹਨਾਂ ਨੇ ਬਾਈ ਹੋਰਾਂ ਨੇ ਜਿਹੜੀਆਂ ਬਰਬਰੀ ਨਸਲ ਦੇ ਜਾਨਵਰ ਰੱਖੇ ਹੋਏ ਨੇ, ਬਹੁਤ ਸੋਹਣੇ ਜਾਨਵਰ ਨੇ ਇਹਨਾਂ ਕੋਲੇ। ਇਹ ਆਪਾਂ ਨੂੰ ਜਾਨਵਰਾਂ ਦੀ ਦੇਣਗੇ ਜਾਣਕਾਰੀ, ਕਿਸ ਤਰ੍ਹਾਂ ਜਿਹੜਾ ਆਪਾਂ ਇਹਨਾਂ ਦਾ ਪਾਲਣ ਪੋਸ਼ਣ ਕਰਨਾ ਜਾਂ ਇਹਨਾਂ ਦਾ ਜਿਹੜਾ ਅੱਗੇ ਦੇਖ ਰੇਖ ਕਿਸ ਤਰ੍ਹਾਂ ਕਰਨੀ ਹੈਗੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।
ਬਾਈ, ਸਭ ਤੋਂ ਪਹਿਲਾਂ ਤਾਂ ਜਿਹੜਾ ਆਪਣੇ ਕੋਲ ਜਾਨਵਰ ਨੇ, ਇਹ ਕਿਹੜੀ ਨਸਲ ਦੇ ਜਿਹੜੇ ਰੱਖੇ ਹੋਏ ਨੇਗੇ?
ਆਪਾਂ ਬਰਬਰੀ ਨਸਲ ਦੇ ਜਾਨਵਰ ਆ ਆਪਣੇ ਕੋਲ ਸਾਰੇ।
ਠੀਕ ਹੈ ਜੀ।
ਹਾਂ,
ਇਹ ਜਿਹੜੇ ਜਾਨਵਰਾਂ ਦਾ ਤੁਸੀਂ ਕੰਮ ਸ਼ੁਰੂ ਕੀਤਾ ਹੋਇਆ ਹੈਗਾ, ਇਹ ਕਿੰਨਾ ਕੁ ਸਮਾਂ ਜਿਹੜਾ ਪੁਰਾਣਾ ਹੋ ਗਿਆ?
2005 ਵੇਲੇ ਦੀਆਂ ਬਈ ਆਪਣੇ ਕੋਲ।
2005।
ਹੂੰ।
ਤੇ ਉਸ ਟਾਈਮ ਤੇ ਤੁਸੀਂ ਮਤਲਬ ਕਿੰਨੇ ਕੁ ਨਗ ਜਿਹੜੇ ਇਹ ਲੈ ਕੇ ਆਏ ਸੀਗੇ ਸਟਾਰਟਿੰਗ ਦੇ ਵਿੱਚ?
ਆਪਾਂ ਦੋ ਨਗ ਲਿਆਏ ਸੀਗੇ, ਇੱਕ ਬੱਕਰੀ ਲਿਆਈ ਸੀ, ਇੱਕ ਬੱਕਰਾ।
ਠੀਕ ਆ।
ਹਾਂ ਹਾਂ, ਸ਼ੁਰੂ ਤੋਂ।
ਤੇ ਇਹ ਜਿਹੜਾ ਬੱਕਰਾ ਸੀ, ਉਹ ਹੁਣ ਇਸ ਟਾਈਮ ਤੁਹਾਡੇ ਕੋਲ ਹੈਗਾ ਉਹ ਬਰੀਡਰ?
ਨਾ, ਉਹਦੀ ਕੋਈ ਨਹੀਂ ਆਪਣੇ ਕੋਲੇ ਬਈ ਉਹ।
ਉਹਦੀ ਗਾਹਾਂ ਬਲੱਡ ਲਾਈਨ ਚੋਂ ਕੋਈ ਨਹੀਂ ਹੈ?
ਨਾ ਨਾ, ਕੋਈ ਨਹੀਂ ਉਹ ਬਲੱਡ ਲਾਈਨ। ਆਪਾਂ ਵੇਚਤੀਆਂ ਸੀ, ਬੀਟਲ ਪਾਈਆਂ ਸੀਗੀਆਂ।
ਅੱਛਾ, ਪਹਿਲਾਂ ਬੀਟਲ ਪਾਈਆਂ ਸਭ ਤੋਂ ਸਟਾਰਟ।
ਹਾਂ, ਬਾਅਦ ਚ ਬੀਟਲ ਪਾਈਆਂ ਸੀਗੀਆਂ, ਫਿਰ ਬਰਬਰੀ ਫੇਰ ਲਿਆਂਦੀਆਂ ਦੁਬਾਰੇ।
ਨਹੀਂ, ਜਿਹੜੀ ਸਟਾਰਟਿੰਗ ਕੀਤੀ ਸੀ ਉਹ ਬਰਬਰੀ ਤੋਂ ਕੀਤੀ ਸੀ ਕਿ ਬੀਟਲ ਤੋਂ?
ਬਰਬਰੀ ਤੋਂ ਕਰੀ ਸੀ, ਬਰਬਰੀ ਤੋਂ ਕਰੀ ਸੀਗੀ।
ਸਟਾਰਟਿੰਗ ਬਰਬਰੀ ਤੋਂ ਕੀਤੀ ਸੀ, ਉਹ ਤੋਂ ਬਾਅਦ ਬੀਟਲ ਲੈ ਆਏ ਸੀਗੇ ਵਿੱਚ ਦੀ।
ਹੂੰ ਹੂੰ। ਫਿਰ ਬਰਬਰੀਆਂ ਕੱਢ ਕੇ ਬੀਟਲ ਪਾਈਆਂ ਸੀਗੀਆਂ।
ਠੀਕ ਆ।
ਉਹ ਕੰਮ ਰਾਸ ਨਹੀਂ ਆਇਆ ਭਰਾ।
ਠੀਕ ਆ।
ਹੂੰ।
ਤੇ ਬੀਟਲ ਕਿੰਨਾ ਕੁ ਟਾਈਮ ਰੱਖੀਆਂ ਨੇ ਤੁਸੀਂ?
ਆਪਾਂ ਸਾਲ ਕੁ ਰੱਖੀਆਂ ਸੀਗੀਆਂ।
ਸਾਲ ਕੁ ਰੱਖੀਆਂ ਸੀਗੀਆਂ।
ਹੂੰ ਹੂੰ।
ਤੇ ਜਿਹੜੀ ਹੁਣ ਕਿਹੜੀ ਬਲੱਡ ਲਾਈਨ ਦੇ ਜਿਹੜੇ ਬੱਚੇ ਹੈਗੇ ਨੇ ਤੁਹਾਡੇ ਕੋਲੇ ਜ਼ਿਆਦਾ?
ਹੁਣ ਗੱਬਣਾ ਨੇ ਬਈ, ਇਹ ਸੁਲਤਾਨ ਦਾ ਬੱਚਾ ਆਪਣੇ ਕੋਲੇ, ਉਹ ਤੋਂ ਗੱਬਣਾ ਨੇ ਸਾਰੀਆਂ ਬੱਕਰੀਆਂ ਉਹਨੇ।
ਠੀਕ ਆ। ਕਿਹੜਾ ਗਾ ਜੀ ਸੁਲਤਾਨ ਦਾ ਬੱਚਾ ਇਹਨਾਂ ਚੋਂ?
ਸੁਲਤਾਨ ਦਾ ਬੱਚਾ ਕੋਈ ਲੈ ਗਿਆ ਆਪਣਾ ਬੱਕਰੀਆਂ ਭਰਾਉਣ ਵਾਸਤੇ, ਉਹ ਗਿਆ ਹੋਇਆ।
ਠੀਕ ਆ। ਅੱਛਾ, ਮਤਲਬ ਬਰੀਡਰ ਰੱਖਿਆ ਹੋਇਆ ਤੁਸੀਂ ਜਿਹੜਾ ਸੁਲਤਾਨ ਦਾ ਬੱਚਾ ਹੈਗਾ।
ਹਾਂ ਹਾਂ, ਆਪਣੇ ਲਿਹਾਜੀ ਬੰਦੇ ਕੋਲ ਹੀ ਗਿਆ ਹੋਇਆ।
ਠੀਕ ਆ।
ਹੂੰ
ਜੇ ਇਹ ਨਵਾਂ ਬਾਈ ਕਿਸੇ ਨੇ ਕੰਮ ਸ਼ੁਰੂ ਕਰਨਾ ਕਿਸੇ ਵੀਰ ਨੇ, ਤਾਂ ਉਹ ਜਿਹੜਾ ਸਟਾਰਟਿੰਗ ਆ ਜਿਹੜੀ ਉਹ ਕਿੱਥੋਂ ਕਰੇ, ਮਤਲਬ ਕਿੰਨੇ ਬੱਚਿਆਂ ਤੋਂ ਕਰੇ ਜਾਂ ਕਿਹੋ ਜਿਹੇ?
ਹੂੰ ਹੂੰ। ਦੋ ਚਾਰ ਬੱਕਰੀਆਂ ਤੋਂ ਕਰੇ ਪਹਿਲਾਂ, ਫਿਰ ਹਿਸਾਬ ਆ ਜਾਂਦਾ ਹੌਲੀ ਹੌਲੀ।
ਠੀਕ ਆ।
ਹੂੰ ਹੂੰ।
ਜਿਹੜੇ ਮਤਲਬ ਬੱਚੇ ਨੇ ਨਾਲ ਉਹਨੂੰ ਬਰੀਡਰ ਵਗੈਰਾ ਵੀ ਰੱਖਣਾ ਚਾਹੀਦਾ ਜਾਂ?
ਹਾਂ, ਬਰੀਡਰ ਚੰਗਾ ਹੋਵੇ ਨਾ, ਵਧੀਆ ਬੱਚੇ ਵਿਕਦੇ ਆ। ਆਪਾਂ ਤਾਂ ਬੱਚੇ ਵੇਚਦੇ ਆ, ਬੱਕਰੀਆਂ ਵੀ ਵੇਚ ਦਿੰਦੇ ਹੁੰਦੇ ਆਪਾਂ।
ਹੂੰ ਹੂੰ।
ਹਾਂ ਹਾਂ, ਬੱਚੇ ਵੇਚ ਦਿੰਦੇ ਆ।
ਬੱਕਰੀਆਂ ਹੀ ਵੇਚਦੇ ਆ, ਬੱਚੇ ਹੀ ਵੇਚ ਦਿੰਦੇ ਆ, ਮਤਲਬ ਖਰੀਦ ਵੇਚ ਦਾ ਕੰਮ ਸਾਰੇ ਹੀ ਕਰ ਲੈਂਦੇ ਆ, ਖਰੀਦ ਵੀ ਲੈਂਦੇ ਆ, ਵੇਚ ਵੀ ਦਿੰਦੇ ਆ।
ਹਾਂ ਹਾਂ, ਖਰੀਦ ਵੇਚਦਾ। ਹਾਂ, ਕੁਛ ਬੱਕਰੀਆਂ ਆਪਾਂ ਘਰੇ ਲਾਈਆਂ ਨੇ ਬਸ, ਕੁਛ ਆਪਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਆਪਣੇ ਕੋਲ।
ਤੇ ਠੀਕ ਆ। ਤੇ ਜਿਹੜੀਆਂ ਸਟਾਰਟਿੰਗ ਦੇ ਵਿੱਚ ਮਤਲਬ ਲੈ ਕੇ ਆਉਣੇ ਨੇਗੇ, ਇਹ ਕਿੰਨੀ ਕੁ ਕੀਮਤ ਦਾ ਜਿਹੜਾ ਬੱਚਾ ਮਿਲ ਜਾਂਦਾਗਾ, ਜਾਂ ਬੱਕਰੀ ਲੈਣੀ ਹੈਗੀ ਕੋਈ ਪੱਠ, ਕਿੰਨੇ ਕੁ?
ਬਈ 5000 ਤੋਂ ਲੈ ਕੇ ਤਾਹਾਂ ਤਾਹਾਂ ਹੀ ਆ।
ਬਰਬਰੀ ਦੇ ਅੱਗੇ ਤਾਂ ਕੋਈ ਸਿਰੇ ਨਹੀਂ, ਮਤਲਬ 5 ਕੁ ਤੋਂ ਸਟਾਰਟਿੰਗ ਹੋ ਜਾਂਦੀ ਆ।
5000 ਦੀ ਮਿਲ। ਹੂੰ ਹੂੰ, 5000 ਤੋਂ।
ਤੇ ਤੁਹਾਡੇ ਕੋਲੇ ਜਿਹੜੇ ਜਾਨਵਰ ਨੇ ਇਹ ਜ਼ਿਆਦਾਤਰ ਮੇਰੇ ਖਿਆਲ 'ਚ ਚਿੱਟੀ ਅੱਖ 'ਚ ਹੀ ਨੇ ਹਨਾ ਰੱਖੇ ਵੇ?
ਹਾਂ, ਵਿੱਚ ਮਿਕਸ ਹੀ ਆ।
ਮਿਕਸ ਜੇ ਨੇਗੇ, ਵਿੱਚ ਚਿੱਟੀ ਅੱਖ 'ਚ ਵੀ, ਪੀਲੀ 'ਚ ਵੀ ਨੇ।
ਹੂੰ ਹੂੰ ਹੂੰ।
ਤੇ ਉਹ ਜਿਹੜਾ ਕੋਈ ਨਵਾਂ ਸਟਾਰਟ ਕਰਦਾ ਉਹਨੂੰ ਕਿਹੋ ਜਿਹਾ ਜਾਨਵਰ ਦੀ ਕੀ ਕੁਆਲਿਟੀਆਂ ਜਿਹੜੀਆਂ ਦੇਖਣੀਆਂ ਚਾਹੀਦੀਆਂ ਨੇ ਖਰੀਦਣ ਤੋਂ ਪਹਿਲਾਂ?
ਬਸ ਕੁਆਲਿਟੀ ਚੰਗੀ ਹੋਵੇ ਕੰਨਾਂ ਕੁੰਨਾਂ ਦੀ, ਅੱਖ ਦਾ ਕੋਈ ਚੱਕਰ ਨਹੀਂ ਗਾ ਅੱਖ ਦਾ।
ਠੀਕ ਆ। ਕੋਈ ਬਲੱਡ ਲਾਈਨ ਦਾ ਹੀ ਮਗਰੋਂ ਹੁੰਦਾ ਵੀ ਦੇਖ ਕੇ ਲਵੇ ਕਿ ਉਹ ਮਹਿੰਗੇ?
ਉਹ ਮਹਿੰਗੀਆਂ ਵਾਲੀਆਂ ਮਿਲਦੀਆਂ ਬਈ ਬਲੱਡ ਲਾਈਨ। ਹਾਂ, ਮਹਿੰਗੇ ਮਿਲਣਗੇ ਬਈ।
ਅੱਛਾ, ਉਹ ਮਹਿੰਗੀਆਂ ਜ਼ਿਆਦਾ ਮਿਲਦੀਆਂ ਨੇ। ਜਿਵੇਂ ਤੁਸੀਂ ਦੱਸਿਆ ਹੁਣ ਸੁਲਤਾਨ ਦਾ ਤੁਹਾਡੇ ਕੋਲ ਹੈਗਾ ਨਾ ਅੱਗੇ, ਤਾਂ ਨਾਮੀ ਜਿਹੜਾ ਕੋਈ ਬਰੀਡਰ ਆ ਉਹਦਾ ਮਤਲਬ ਥੋੜਾ ਕੋਸਟਲੀ ਪੈ ਜਾਂਦਾ ਕੰਮ।
ਹਾਂ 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 ਬਈ।
ਇਹ ਨੇ ਨਾ ਦੋਨੇ, ਇਹ ਅੱਡ ਜੇ ਰੰਗ ਜੇ ਦੇ ਕਿਵੇਂ ਬਣੇ ਹੋਏ ਨੇ?
ਇਹ ਕਿਸੇ ਨੇ ਦੇਸੀ ਬੱਕਰੇ ਤੋਂ ਭਰਾਈ ਹੋਈ ਹੈ, ਆਪਣੇ ਕੋਲੇ ਆਈ ਹੈ ਬੱਕਰੀ ਇਹ।
ਅੱਛਾ, ਜਿਹੜੀ ਦੀ ਮੀਟਿੰਗ ਹੋਈ ਸੀ ਉਹ ਮਤਲਬ ਦੇਸੀ ਬੱਕਰੇ ਤੋਂ ਹੋ ਗਈ, ਉਹ ਤੋਂ ਨਹੀਂ ਹੋਏ ਸਹੀ, ਬਰਬਰੀ ਤੋਂ।
ਹਾਂ ਹਾਂ, ਦੇਸੀ ਬੱਕਰੇ ਤੋਂ ਹੋਈ ਹੈ। ਹਾਂ ਹਾਂ ਬਈ।
ਠੀਕ ਆ।
ਹਾਂ ਹਾਂ।
ਤੇ ਬਾਕੀ ਇਹਦੇ ਬਾਰੇ ਕੋਈ ਇਹਨੂੰ ਤੁਸੀਂ ਸੇਲ ਕਰਨਾਗਾ ਹੁਣ?
ਹਾਂ, ਸੇਲ ਕਰਨੀ ਆ ਬਈ ਇਹ ਆਪਾਂ।
ਠੀਕ ਆ।
ਹਾਂ ਹਾਂ।
ਇਹਦੀ ਕੀ ਮਤਲਬ ਕੀਮਤ ਕੂਮਤ ਰੱਖੀ ਹੋਈ ਆ?
ਇਹ 6 ਦੰਦ ਆ, ਇਹਦਾ 30,500 ਰੁਪਈਆ ਰੇਟ ਆ ਤੇ 2.5 ਕਿਲੋ ਦੁੱਧ ਅਗਲੇ ਨੂੰ ਤੋਲ ਕੇ ਦੇ ਦਾਂਗੇ ਆਪਾਂ।
2.5 ਕਿਲੋ ਦੁੱਧ ਦੋਨੇ ਡੰਗਾਂ ਦਾ ਹੁੰਦਾ ਜੀ ਇਹ।
ਹਾਂ ਹਾਂ, ਦੋਨੇ ਡੰਗਾਂ ਦਾ ਵੀ।
ਤੇ ਜਿਹੜਾ ਇਹ ਦੰਦਾਂ ਦਾ ਕੀ ਹਿਸਾਬ ਹੁੰਦਾ ਬਾਈ ਉਮਰ ਨਾਲ ਇਹਦਾ?
ਉਮਰ ਦੇ ਹਿਸਾਬ ਨਾਲ ਦੰਦ ਹੁੰਦੇ ਆ, ਜਿਵੇਂ 2 ਸਾਲਾਂ ਦੀ, 2.5 ਸਾਲਾਂ ਦੀ, 3 ਸਾਲਾਂ ਦੀ, ਉਵੇਂ ਹੁੰਦੇ ਆ ਵੀ।
ਜਿਵੇਂ 2 ਸਾਲ ਦੀ ਜਿਹੜੇ ਦੋ ਦੰਦ ਕਹਿ ਦਿੰਦੇ ਆਪਾਂ ਪਹਿਲਾਂ, ਉਹ ਕਿੰਨੀ ਕੁ ਉਮਰ ਦਾ?
ਸਾਲ ਤੋਂ ਝੱਕਦੀ ਆ ਦੋ ਦੰਦ ਵੀ। ਹਾਂ ਹਾਂ, ਫਿਰ 6 ਮਹੀਨੇ ਬਾਅਦ 4 ਹੋ ਜਾਂਦੀ ਆ।
ਸਾਲ ਤੋਂ ਦੋ ਦੰਦ ਆ ਤੇ 6 ਮਹੀਨਿਆਂ ਬਾਅਦ 4, ਜਿਵੇਂ ਕਿ 2.5 ਸਾਲ ਦੀ ਦੇ, 1.5 ਸਾਲ ਦੀ ਦੇ,
ਹਾਂ ਹਾਂ, 4 ਹੋ ਜਾਂਦੀ ਆ। ਹਾਂ ਹਾਂ, 1.5 ਤੋਂ ਪਲੱਸ ਦੇ ਹੋ ਜਾਂਦੇ ਆ ਚਾਰ ਦੰਦਾਂ।
1.5 ਤੋਂ ਪਲੱਸ। ਤੇ ਜਿਹੜੀ 6 ਦੰਦ ਆ
6 ਦੰਦ 2.5 ਕੁ ਸਾਲਾਂ ਦੀ ਹੁੰਦੀ ਹੋਈ ਹੈ।
2.5 ਸਾਲ ਦੀ।
ਐਂ ਤਾਂ ਭੇਤ ਹੀ ਨਹੀਂ ਆਉਂਦਾ ਇਹਨਾਂ ਦਾ ਯਾਰ, ਕਦੋਂ ਹੋ ਜਾਣ ਬਈ ਇਹਨਾਂ ਦਾ ਨਾ, ਕਦੋਂ ਚੱਕ ਜਾਣ ਦੰਦ ਦਾ ਨਹੀਂ ਪਤਾ ਇਹਨਾਂ।
ਤੇ ਅੱਛਾ, ਇਹਨਾਂ ਦਾ ਕੋਈ ਭੇਤ ਨਹੀਂ ਆਉਂਦਾ ਹੈਗਾ, ਐਂ ਜੇ ਹੁੰਦਾ ਬਸ। ਠੀਕ ਆ। ਇਹਨਾਂ 'ਚ ਤੁਹਾਡੇ ਕੋਲੇ ਕੋਈ ਹੈਗਾ ਜੇ ਕਿਸੇ ਨੇ ਬਰੀਡਰ ਲੈਣਾ ਹੋਵੇ, ਕੋਈ ਬੱਚਾ ਤਿਆਰ?
ਨਾ, ਬੱਚਿਆਂ ਬੱਕਰੀਆਂ ਸੋਹਣੀਆਂ ਬਈ ਇਹ।
ਇਹਨਾਂ 'ਚ ਮਤਲਬ ਸਾਰੀਆਂ ਪੱਠੇ ਨਹੀਂ ਆ,
ਹਾਂ, ਪੱਠਾ ਨੇ ਆਪਣੇ ਕੋਲੇ, ਬੱਕਰਾ ਹੈ ਨਹੀਂ ਕੋਈ।
ਬੱਕਰਾ ਕੋਈ ਨਹੀਂ ਹੈਗਾ।
ਹਾਂ, ਬੱਕਰੇ ਆਪਾਂ ਵੇਚਤੇ ਜਿੰਨੇ ਸੀਗੇ
ਠੀਕ ਆ। ਤੇ ਇਹਨਾਂ ਦੀ ਖੁਰਾਕ ਖਰੂਕ ਦਾ ਕੀ ਧਿਆਨ ਰੱਖਦੇ ਹੋ ਤੁਸੀਂ?
ਬਈ। ਆਪਣੇ ਕੋਲ ਤਾਂ ਆਹੀ ਖਾਂਦੀਆਂ, ਹਰਾ ਜਾਂ ਗਮਾਰੇ ਦਾ ਨੀਰਾ, ਕਣਕ ਕੁਣਕ ਪਾਈ ਜਾਂਦੇ ਰਹਿੰਦੇ ਆਪਾਂ।
ਗਵਾਰੇ ਦਾ ਨਹੀਂ ਆ। ਜ਼ਿਆਦਾ ਟਾਈਮ ਤੁਸੀਂ ਇੱਥੇ ਖੁੱਲੇ 'ਚ ਹੀ ਰੱਖਦੇ ਹੋ ਇਹਨਾਂ ਨੂੰ ਕਿ ਅੰਦਰ?
ਹਾਂ, ਅੰਦਰ ਵੀ ਪਾਉਣੇ ਜਾਂ ਖੁੱਲੀਆਂ ਹੁੰਦੀਆਂ ਵੀ ਘੰਟਾ ਕਾ।
ਖੁੱਲੇ 'ਚ ਇੱਥੇ ਬਰਸੀਨ 'ਚ ਰੱਖਦੇ ਹੋ ਛੱਡ ਕੇ।
ਹੂੰ,
ਤੇ ਜੇ ਕਿਸੇ ਹੋਰ ਵੀਰ ਨੇ ਰੱਖਣੀ ਹੋਣ, ਉਹਨਾਂ ਨੇ ਕਿਵੇਂ ਵੀ ਖੁੱਲੇ 'ਚ ਹੀ ਰੱਖਣੀਆਂ ਚਾਹੀਦੀਆਂ ਨੇ ਕਿ ਇਹ ਮਤਲਬ
ਖੁੱਲੇ ਜੀ ਤੇ ਘਰੇ ਵੀ ਕਾਮਯਾਬ ਆ ਬਈ ਇਹ।
ਘਰੇ ਵੀ ਕਾਮਯਾਬ ਆ ਇਹ?
ਹਾਂ, ਘਰੇ ਦਾਣਾ ਪਾਣੀ ਪਵੇ ਨਾ ਇਹਨਾਂ ਨੂੰ।
ਦਾਣਾ ਪਾਣੀ। ਤੇ ਹੁਣ ਜਿਵੇਂ ਅੱਗੇ ਗਰਮੀਆਂ ਦਾ ਆਈ ਜਾਂਦਾ ਹਨਾ ਮੌਸਮ, ਤੇ ਉਦੋਂ ਇਹਨਾਂ ਦੀ ਦੇਖ ਰੇਖ ਦਾ ਕੀ ਪ੍ਰਬੰਧ?
ਹਾਂ ਹਾਂ,
ਗਰਮੀ ਦਾ ਕਿੰਨਾ ਕੁ ਮਤਲਬ ਇਹ ਗਰਮੀ ਕਿੰਨੀ ਕੁ ਮੰਨਦੀਆਂ ਨੇਗੀਆਂ ਹੈ?
ਪ੍ਰਬੰਧ ਗਰਮੀ ਤਾਂ ਨਹੀਂ ਘੱਟ ਮੰਨਦੀਆਂ ਬਈ, ਗਰਮੀ ਨਹੀਂ ਇੰਨਾ ਮੰਨਦੀਆਂ।
ਮੰਨਦੀਆਂ ਨਹੀਂ ਹੁੰਦੀਆਂ ਗਰਮੀ?
ਨਾ ਨਾ ਨਾ,
ਤੇ ਸਿਆਲਾਂ ਜਿਵੇਂ ਹੁਣ ਟੱਪਿਆ ਗਿਆ, ਸਰਦੀ ਕਿੰਨੀ ਕੁ ਮੰਨਦੀਆਂ?
ਸਿਆਲ 'ਚ ਹੁੰਦਾ ਇਹਨਾਂ ਨੂੰ ਥੋੜਾ ਜਿਹਾ।
ਠੀਕ ਆ। ਤੇ ਇੱਕ ਇਹ ਜਿਹੜਾ ਜਾਨਵਰ ਆ ਹੁਣ ਆਪਣਾ, ਇਹਦੇ ਕੰਨ ਐਂ ਜੇ ਕਿਉਂ ਨੇਗੇ ਇਹ?
ਹਾਂ, ਇਹ ਐਵੇਂ ਕੰਨਾਂ ਦੀਆਂ ਵੀ ਆ ਜਾਂਦੀਆਂ ਵਿੱਚ।
ਅੱਛਾ, ਇਹ ਵੀ ਨਸਲ ਦੀ ਆ ਕੋਈ ਵਿੱਚ ਹਿਸਾਬ ਕਿਤਾਬ ਨਹੀਂ ਇਹਦਾ?
ਹੂੰ ਹੂੰ ਹੂੰ। ਇਹ ਬੱਕਰੀ ਵੀ ਸੇਲ ਆਪਣੇ ਕੋਲੇ।
ਇਹ ਬੱਕਰੀ
ਹਾਂ, ਇਹ 2 ਮਹੀਨਿਆਂ ਦੀ ਗੱਭਣ ਆ, 4 ਦੰਦ ਆ ਤੇ ਚਿੱਟੇ ਬੱਕਰੇ ਤੋਂ ਬਣੀ ਹੋਈ ਆਪਣੇ ਕੋਲੇ।
ਠੀਕ ਆ। ਤੇ ਇਹਦੀ ਕੀ ਕੀਮਤ ਰੱਖੀ ਹੋਈ ਹੈ ਤੁਸੀਂ?
ਇਹਦੇ ਨਾਲ ਬੱਚਾ ਗਾ ਇੱਕ।
ਠੀਕ ਆ। ਪਾਠਾ ਕੀ ਉਹ ਵੀ ਬੱਕਰਾ ਗਾ।
ਨਾ ਨਾ, ਬੱਕਰਾ ਗਾ।
ਇਹ ਕਨਫਰਮ ਆ ਜੀ ਗੱਭਣ?
ਹਾਂ, ਗੱਭਣ ਕਨਫਰਮ ਆ।
ਤੇ ਇਹਦੀ ਕੀ ਕੀਮਤ ਰੱਖੀ ਹੋਈ ਹੈ ਬਾਈ ਨੇ ਆਪਣੇ?
ਆਹ ਬੱਚਾ ਇਹਦਾ 10,500 ਰੁਪਈਆ ਵੀ ਦੇਣ ਲੈਣ ਆਪਾਂ।
10.5।
ਹਾਂ,
ਠੀਕ ਆ। ਤੇ ਇੱਕ ਉਧਰ ਉਹ ਜਿਵੇਂ ਬੀਟਲ ਨਸਲ ਦੇ ਫਿਰਦੇ, ਉਹਦੇ ਕੋਲੇ ਕਾਲਾ ਜਾਂ ਉਹਦਾ ਕੋਈ
ਉਹ ਤਾਂ ਊਂ ਛੱਡ ਲਿਆਂਦਾ ਹੋਇਆ ਆਪਾਂ ਸ਼ੌਂਕ।
ਊਂ ਰੱਖਿਆ ਹੋਇਆ ਉਹ?
ਹਾਂ, ਸ਼ੌਂਕ ਨੂੰ ਲਿਆਂਦਾ ਹੋਇਆ।
ਠੀਕ ਆ ਜੀ। ਇੱਕ ਬਾਈ ਦਵਿੰਦਰ, ਆਪਣਾ ਜਿਹੜਾ ਉਹ ਬੱਚਾ ਜਿਵੇਂ ਉਹ ਮੁੰਨਿਆ ਪਿਆ ਤੁਸੀਂ ਹਨਾ, ਇਹ ਗਰਮੀਆਂ ਚ ਆ ਕੇ ਸਾਰੀ ਮੁੰਨਣੇ ਪੈਂਦੇ ਨੇ ਜਾਂ?
ਹਾਂ ਹਾਂ ਬਈ, ਠੰਡ ਜਦੋਂ ਲੰਘੀ ਆ ਉਦੋਂ ਮੁੰਨਿਆ ਇਹ ਬਈ ਆਪਾਂ।
ਹਾਂ ਵੀ ਗਰਮੀਆਂ ਦੇ ਸੀਜ਼ਨ ਚ ਆ ਕੇ ਸਾਰਿਆਂ ਨੂੰ ਤੁਸੀਂ ਮੁੰਨਦੇ ਹੋਗੇ?
ਹਾਂ ਹਾਂ, ਜੇ ਆਪਾਂ ਨਮਾਉਣੇ ਆ ਤਾਂ ਬਿਮਾਰ ਹੁੰਦੀ ਆ, ਉਦੋਂ ਮੁੰਨੀ ਹੋਈ ਆ ਆਪਾਂ।
ਠੀਕ ਆ। ਤੇ ਬਾਕੀ ਇਹਨਾਂ ਨੂੰ ਕੋਈ ਬਿਮਾਰੀ ਠਮਾਰੀ ਦਾ ਤਾਂ ਨਹੀਂ ਕੋਈ ਬਾਹਲਾ ਹੁੰਦਾ
ਬਾ ਬਈ ਮਾੜਾ ਮੋਟਾ ਦਾ ਧਿਆਨ ਰੱਖਣਾ ਪੈਂਦਾ ਇਹਨਾਂ ਦਾ।
ਬਰਬਰੀ ਨਸਲ ਦੇ ਵਿੱਚ?
ਹੂੰ,
ਤਾਂ ਇਹਦੇ ਕੋਈ ਕੀ ਧਿਆਨ ਰੱਖਿਆ ਜਾਵੇ, ਜਿਵੇਂ ਮਤਲਬ ਕੋਈ?
ਬਈ ਇਹਨਾਂ ਨੂੰ ਨਾ ਤੁਰਤੀ ਨਿਗਾਹ ਰੱਖੇ ਇਹਨਾਂ ਤੇ ਤਾਂ ਵੀ ਹੱਥੋਂ ਤੜਕੇ।
ਹੂੰ ਹੂੰ
ਨਿਗਾਹ ਰੱਖਣੀ ਚਾਹੀਦੀ ਹੈ ਹੱਥੋਂ ਤੜਕੇ ਇਹਨਾਂ ਦੀ।
ਠੀਕ ਆ।
ਹੂੰ ਹੂੰ ਹਾਂ, ਨਹੀਂ ਫਿਰ ਇਹਨਾਂ ਥੋੜੇ ਟਾਈਮ 'ਚ ਹੀ ਗੁੰਗੀਆਂ ਹੀ ਹੋ ਜਾਂਦੀਆਂ ਨੇ ਇਹ।
ਤੇ ਨਹੀਂ ਕੋਈ ਨਾ ਕੋਈ ਦਿੱਕਤ ਨਾ ਬੀਟਲ ਦੇ ਮੁਕਾਬਲੇ ਦੇਖਿਆ ਜਾਵੇ ਤਾਂ ਇਹਨਾਂ 'ਚ ਕਿੰਨੀ ਕੁ ਆਉਂਦੀ ਹੈ ਇਹ ਦਿੱਕਤ ਬਿਮਾਰੀ ਠਮਾਰੀ ਵਾਲੀ ਕੋਈ?
ਇਹਨਾਂ ਬਹੁਤ ਘੱਟ ਆਉਂਦੀ ਹੈ ਬਈ।
ਘੱਟ ਆਉਂਦੀ ਹੈ ਬੀਟਲ ਦੇ ਮੁਕਾਬਲੇ?
ਚੌਥੇ ਚਾਰ ਗੁਣਾ ਘੱਟ ਆਉਂਦੀ ਆ ਉਹਦੇ ਨਾਲ।
ਮਤਲਬ ਕਿ 25% ਹੀ ਆ ਉਹਨਾਂ ਦੇ ਮੁਕਾਬਲੇ ਜੇ ਦੇਖਿਆ ਜਾਵੇ।
25%। ਸਾਂਭ ਸੰਭਾਲ ਵਾਲੇ ਪਸ਼ੂ ਨੂੰ ਨਹੀਂ ਆਉਂਦੀ ਬਈ।
25%। ਠੀਕ ਆ।
ਹੂੰ।
ਬਾਕੀ ਤੁਸੀਂ ਇਹਨਾਂ 'ਚ ਦੱਸ ਰਹੇ ਸੀ ਇੱਕ ਕੋਈ ਤੁਹਾਡੇ ਕੋਲੇ ਬੱਚਾ ਸੀਗਾ ਚਿੱਟੀ ਅੱਖ ਵਾਲਾ।
ਚਿੱਟੀ ਅੱਖਾਂ ਵਾਲਾ ਦਿਖਾ ਦਿੰਨੇ ਆਪਾਂ।
ਹਾਂ, ਉਹ ਬੱਚਾ ਦਿਖਾ ਦਈਏ ਨਾ, ਉਹਦੇ ਬਾਰੇ ਜਾਣਕਾਰੀ ਦੇ ਦਈਏ ਤੇ ਉਹਦਾ।
ਹੂੰ। ਲੈ।
ਤੇ ਕੁਛ ਦੇ ਵਿੱਚ ਸਿੰਗ ਨੇ, ਬਾਕੀ ਦੇ ਹੈ ਨਹੀਂ। ਇਹਦਾ ਕੀ ਵੀ ਕੋਈ ਨਸਲ ਦਾ ਹਿਸਾਬ ਤੀ ਆ ਕੋਈ ਕਿ?
ਵਿੱਚ ਘੋਨੀਆਂ ਪਸੰਦ ਕਰਦੇ ਆਪਾਂ, ਸਿੰਗਾਂ ਵਾਲੀ ਪਸੰਦ ਕਰਦੇ ਆ ਬਈ।
ਤੇ ਤੁਸੀਂ ਸਿੰਗਾਂ ਨੂੰ ਕਟਵਾਉਂਦੇ ਕਟਵਾਉਂਦੇ ਨਹੀਂ ਹੈਗੇ?
ਕੱਢ ਤਾਂ ਆਪਾਂ ਆਪ ਹੀ ਲੈਣਾ, ਕੱਢੇ ਨਹੀਂ ਆਪਦੇ ਬਈ ਕਿਤੇ।
ਅੱਛਾ, ਜ਼ਿਆਦਾ ਪਸੰਦ ਕਿਹੜੀਆਂ ਨੂੰ ਕਰਦੇ ਨੇ, ਘੋਨੀਆਂ ਨੂੰ ਕਿ ਸਿੰਗਾਂ ਵਾਲੀਆਂ ਨੂੰ?
ਘੋਨੀਆਂ ਨੂੰ ਵੀ ਕਰਦੇ ਆ ਬਈ, ਸਿੰਗਾਂ ਵਾਲੇ ਵੀ ਕੋਈ।
ਅੱਛਾ, ਇਹਦੀ ਕਿਹੜੀ ਆ ਬਲੱਡ ਲਾਈਨ ਬੱਚੇ ਦੀ?
ਆ ਜਾ। ਇਹ ਤਾਂ ਆਪਾਂ ਲਏ ਸੀ, ਬੱਕਰਾ ਆਪਣੇ ਕੋਲੇ ਆ।
ਅੱਛਾ,
ਬਰੀਡਰ ਹੈਗਾ ਆਪਣੇ ਕੋਲੇ।
ਵਧੀਆ ਚੰਗੀ ਨਸਲ ਦਾ ਬਰੀਡਰ ਹੈਗਾ ਹਨਾ?
ਹਾਂ ਹਾਂ, ਚੰਗੇ ਬੱਚੇ ਆਉਂਦੇ ਆ ਉਹਦੇ ਵੀ।
ਠੀਕ ਆ, ਰਿਜ਼ਲਟ ਵਧੀਆ ਹੈਗਾ ਮਤਲਬ।
ਹਾਂ ਹਾਂ,
ਜੇ ਤੁਹਾਡੇ ਕੋਲ ਕਿਸੇ ਨੇ ਮੀਟ ਕਰਵਾਉਣੀ ਹੋਵੇ ਬੱਕਰੀ ਤਾਂ?
ਕਰਾ ਦਾਂਗੇ ਬਈ, ਕਰਾ ਦਾਂਗੇ।
ਤੇ ਕੋਈ ਇਹਦੀ ਫੀਸ ਫੂਸ ਰੱਖੀ ਹੋਣੀ?
ਉਹਦਾ 1500 ਰੁਪਈਆ ਬਈ।
1500 ਰੁਪਈਆ।
ਹੂੰ।
ਠੀਕ ਆ।
ਹਾਂ ਹਾਂ।
ਇਹ ਉਹ ਬੱਚੇ ਉਹਦਾ ਰਿਜ਼ਲਟ ਆ ਗਿਆ ਆਪਣਾ ਬਰੀਡਰ ਦਾ।
ਹਾਂ,
ਇੱਕ ਡਾਕਟਰ ਆਪਾਂ ਨੂੰ ਬਾਈ ਇਹ ਦੇ ਨਾਲ ਨਾਲ ਕਿਵੇਂ ਮਤਲਬ ਸ਼ੌਂਕ ਪੈ ਗਿਆ ਜਿਹੜਾ ਬੱਕਰੀਆਂ ਦਾ ਸੀਗਾ?
ਪਹਿਲੀ ਸੀ ਆਪਣੇ ਘਰੇ।
ਅੱਛਾ, ਡਾਕਟਰੀ ਬਾਅਦ ਚ ਸਿੱਖੀ, ਮਤਲਬ ਪਹਿਲਾਂ ਬੱਕਰੀਆਂ ਦਾ ਸ਼ੌਂਕ ਸੀਗਾ। ਤੇ ਡਾਕਟਰੀ ਮਤਲਬ ਕਰਨ ਲੱਗਿਆਂ ਨੂੰ ਤੁਹਾਨੂੰ ਕਿੰਨਾ ਟਾਈਮ ਹੋ ਗਿਆ?
11 ਸਾਲ ਹੋ ਗਏ, 11 11.5 ਸਾਲ।
11 ਸਾਲ। ਤੇ ਇਹਨਾਂ ਦਾ ਇਲਾਜ ਲੂਜ ਤਾਂ ਹੁਣ ਤੁਸੀਂ ਫਿਰ ਘਰੇ ਹੀ ਕਰ ਦਿੰਦੇ ਹੋਵੋਗੇ ਨਾ, ਜਾਨਵਰਾਂ ਦੀ ਡਾਕਟਰ ਹੋਵੋਗੇ?
ਹਾਂ, ਘਰੇ ਲਾ। ਹਾਂ ਹਾਂ,
ਠੀਕ ਆ ਜੀ,
ਚਲੋ ਜੀ।
ਠੀਕ ਆ ਜੀ। ਤੇ ਬਾਈ ਇਹ ਬੱਚਾ ਵੀ ਆਪਣੇ ਕੋਲ ਇਹ ਜਾਣੀ ਕਿ ਜਾਨਵਰ ਆ ਜਿਹੜਾ ਸੇਲ ਵਾਸਤੇ ਆ?
ਨਾ ਨਾ, ਇਹ ਸੇਲ ਵਾਸਤੇ ਨਹੀਂ ਬਈ, ਇਹ ਦੋ ਦੰਦ ਹੋਣ ਲੱਗੀ ਆ।
ਠੀਕ ਆ,
ਤੇ ਹੁਣ ਇਹ ਗੱਭਣਾ ਇਹ 3.5 ਮਹੀਨਿਆਂ ਦੀ ਇੱਕ ਵਾਰੀ ਸੂ ਹਟੀ ਪਹਿਲਾਂ।
ਠੀਕ ਆ।
6 ਮਹੀਨਿਆਂ ਦੀ ਕ੍ਰਾਸ ਹੋਈ ਹੋਈ ਆ ਪੱਠੇ।
6 ਮਹੀਨਿਆਂ ਦੀ ਕ੍ਰਾਸ ਆ।
ਹਾਂ, ਪਹਿਲਾਂ ਜੋ ਛੋਟੀ ਸੀ ਪੱਠ, 6 ਮਹੀਨਿਆਂ ਦੀ ਕ੍ਰਾਸ ਸੂਈ ਹੋਈ ਇੱਕ ਵਾਰੀ ਇਹ, ਹੁਣ ਦੋ ਦੰਦ ਲੱਗੀ ਹੈ।
ਹੂੰ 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 ਇਹ ਜਿਹੜੀ ਗੱਭਣਾ ਹੁਣ ਆਪਣੇ ਵਾਲੇ ਬਰੀਡਰ ਤੋਂ ਹੀ ਹੈਗੀ ਜਿਹੜਾ ਆਪਣੇ ਕੋਲੇ ਚਿੱਟੀ ਅੱਖ ਵਾਲੇ ਤੋਂ?
ਹਾਂ, ਆਪਣੇ ਵਾਲੇ ਬਰੀਡਰ ਤੋਂ ਆ ਬਈ, ਚਿੱਟੇ ਤੋਂ ਇਹ। ਹਾਂ ਹਾਂ
ਠੀਕ ਆ। ਇਹਦੇ ਮਤਲਬ ਵਧੀਆ ਰਿਜ਼ਲਟ ਆ ਉਹਦਾ, ਤੁਸੀਂ ਦਿਖਾਈ ਆ ਹਨਾ ਪਹਿਲਾਂ ਬੱਚਾ।
ਹਾਂ, ਇੱਕ ਦੋ ਬੱਚੇ ਆ ਬੱਕਰੇ ਨਾ ਆਪਣੇ ਕੋਲੇ,
ਹੂੰ ਹੂੰ ਤੇ ਨਹੀਂ ਇਹ ਜਿਹੜੀ ਬੱਕਰੀ ਮਤਲਬ ਆਪਾਂ ਮੀਟ ਕਰਵਾਉਣੀ ਆ ਪਹਿਲੀ ਵਾਰੀ ਜਦੋਂ ਗੱਭਣ ਹੁੰਦੀ ਆ, ਉਹ ਕਿੰਨੇ ਮਹੀਨਿਆਂ ਦੀ ਐਸਟੀਮੇਟ ਜਾਂ ਵੀ ਪਹਿਲੀ ਵਾਰੀ ਆਪਾਂ ਗੱਭਣ ਕਰਵਾ ਸਕਦੇ ਹਾਂ?
ਦੋ ਬੋਕ ਨੇ ਵੱਡੇ। ਘੱਟੋ ਘੱਟ 8-9 ਮਹੀਨਿਆਂ ਦੀ ਤਾਂ ਹੋਵੇ। ਇਹ ਪਹਿਲਾਂ ਸਮਰ ਗਈ, ਬੱਕਰਾ ਖੁੱਲਾ ਸੀ ਨਾ ਵਿੱਚ, ਛੋਟੀ ਸਮਰ ਗਈ ਉਮਰ ਦੀ।
8-9 ਮਹੀਨੇ ਦੀ। ਠੀਕ ਆ, 2 ਕੁ ਮਹੀਨੇ ਯਾਨੀ ਕਿ ਪਹਿਲਾਂ ਸਮਰ ਗਈ, ਪਰ ਉਹਦੇ ਨਾਲ ਕੋਈ ਬਾਹਲਾ ਨੁਕਸਾਨ ਵਾਲੀ ਗੱਲ ਤਾਂ ਨਹੀਂ ਐਡੀ?
ਹਾਂ, 2-3 ਮਹੀਨੇ ਪਹਿਲਾਂ ਸਮਰ ਗਈ। ਨਹੀਂ, ਪਲੀ ਚੰਗੀ ਸੀ ਨਾ ਮਾਂ ਥੱਲੇ, ਇਹਦੇ ਥੱਲੇ ਦੁੱਧ ਚੰਗਾ ਸੀਗਾ।
ਹੂੰ। ਨਹੀਂ, ਜਿਹੜੇ ਬੱਚੇ ਕਮਜ਼ੋਰੇ ਹੋ ਜਾਂਦੇ ਹੋਣਗੇ ਨਾ, ਬੱਚਿਆਂ ਨੂੰ ਅਸਲ ਪ੍ਰੋਪਰ ਜਿਹੜੀ ਮਤਲਬ ਫੀਡ ਨਹੀਂ ਮਿਲਦੀ ਹੋਣੀ ਨਾ।
ਹਾਂ ਹਾਂ ਹਾਂ। ਹੂੰ। ਇਹ ਦੁਬਾਰੇ ਉਹ 3.5 ਮਹੀਨੇ ਦੀ ਗੱਭਣਾ।
ਦੁਬਾਰੇ ਇਹ ਕਿੰਨੇ ਮਹੀਨਿਆਂ ਤੋਂ ਮੀਟ ਕਰਵਾਈ ਜਾ ਸਕਦੀ ਹੈਗੀ ਜਦੋਂ ਆਪਾਂ ਕਰਵਾਉਣੀ ਆ?
ਦੁਬਾਰੇ ਇਹ 15ਵੇਂ 20ਵੇਂ ਦਿਨ ਹੀ ਸਮਰ ਗਈ ਸੀਗੀ।
ਉਹ ਮਤਲਬ ਸੂਣ ਤੋਂ?
ਸੂਣ ਤੋਂ ਬਾਅਦ, ਹਾਂ।
ਸੂਣ ਤੋਂ 15ਵੇਂ 20ਵੇਂ ਦਿਨ।
20ਵੇਂ ਦਿਨ ਸਮਰ ਗਈ ਸੀ।
ਠੀਕ ਆ। ਤੇ ਸਾਲ 'ਚ ਮਤਲਬ ਕਿੰਨੇ ਕੁ ਵਾਰੀ ਜਿਹੜਾ ਇਹ ਆਪਣਾ ਸੂਣ ਦਾ ਜਿਹੜਾ ਪ੍ਰੋਸੈਸ ਹੈ ਇਹਦਾ?
ਇਹ 16 ਕੁ ਮਹੀਨਿਆਂ 'ਚ ਦੋ ਵਾਰੀ ਸੂ ਪੈਂਦੀਆਂ ਬਈ।
16 ਮਹੀਨਿਆਂ 'ਚ ਦੋ ਵਾਰੀ, 8 ਕੁ ਮਹੀਨਿਆਂ ਬਾਅਦ ਸੂ ਪੈਂਦੀ ਆ। ਮਤਲਬ ਊਂ ਤਾਂ 6 ਕੁ ਮਹੀਨਿਆਂ ਬਾਅਦ ਸੂ ਪੈਂਦੀ ਹੋਣੀ ਨਾ?
2 ਕੁ ਮਹੀਨੇ ਗੈਪ ਪਾ ਦੇ।
2 ਕੁ ਮਹੀਨੇ ਗੈਪ ਪੈ ਜਾਂਦਾ ਵਿੱਚ।
ਹਾਂ।
ਠੀਕ ਆ ਜੀ। ਤੇ ਜਿਹੜਾ ਤੁਸੀਂ ਜਿਵੇਂ ਦੱਸਿਆ ਵੀ ਆਪਣਾ ਸੇਲ ਪਰਚੇਜ ਦਾ ਕੰਮ ਹੈਗਾ ਗਾ, ਹਨਾ ਬਾਈ?
ਹਾਂ ਬਾਈ।
ਤੇ ਜੇ ਕਿਸੇ ਵੀ ਵੀਰ ਨੇ ਤੁਹਾਡੇ ਤੋਂ ਕੋਈ ਬੱਕਰੀ ਜਾਂ ਪੱਠ ਕੁਝ ਖਰੀਦਣਾਗਾ ਤਾਂ ਤੁਹਾਡੇ ਨਾਲ ਸੰਪਰਕ ਕਰ ਸਕਦਾ ਜੀ, ਹਨਾ?
ਹਾਂ, ਜਿਹੋ ਜਿਹਾ ਜਾਨਵਰ ਮਰਜੀ ਯਾਰ, ਘੱਟ ਵਾਲਾ ਵੀ, ਵੱਧ ਵਾਲਾ ਵੀ, ਜਿਹੋ ਜਿਹਾ ਆਖੂ ਅਗਲੇ ਨੂੰ ਉਹੋ ਜਿਹਾ ਜਾਨਵਰ।
ਪਰ ਮਿਲਣਗੇ ਸਾਰੇ ਬਰਬਰੀ ਨਸਲ ਦੀ, ਬੀਟਲ ਦਾ ਹੋਰ ਕੋਈ ਆਪਣੇ ਕੋਲੇ ਹੁੰਦਾ ਨਹੀਂ?
ਬਰਬਰੀ। ਨਹੀਂ ਮਿਲਦੇ ਜੀ। ਬਰਬਰੀ ਮਿਲਣਗੇ, ਪੱਠਾਂ ਵੀ ਮਿਲ ਜਾਣਗੀਆਂ, ਬੱਕਰੇ ਵੀ, ਬੱਕਰੀਆਂ ਵੀ ਮਿਲ ਜਾਣਗੀਆਂ।
ਬੱਕਰੀਆਂ ਗੱਬਣ ਵੀ ਮਿਲ ਜਾਂਦੀਆਂ ਨੇ ਮਤਲਬ?
ਹਾਂ, ਗੱਬਣ ਵੀ।
ਤਾਜ਼ੀਆਂ ਸੂਈਆਂ ਜਾਂ ਤੇ ਬਰੀਡਰ ਵੀ ਮਤਲਬ ਲੈਣ ਵਾਸਤੇ ਤੁਹਾਡੇ ਨਾਲ ਸੰਪਰਕ ਕਰ ਸਕਦਾ ਬੰਦਾ, ਤੁਸੀਂ ਅਰੇਂਜ ਕਰਵਾ ਦਿੰਦੇ ਹੋ?
ਹਾਂ ਬਈ, ਬੱਚੇ ਵੇਚਾਂਗੇ ਨਾ ਆਪਾਂ, ਆਪਣੀਆਂ ਬੱਕਰੀਆਂ ਹੋਰ ਵੀ ਬੀਰੂ ਵਾਲੇ ਗੁੜੇ ਖੜੀਆਂ ਨੇ।
ਠੀਕ ਆ।
ਆਪਣੇ ਨਾਲ ਦਾ ਮੁੰਡਾ ਕੰਮ ਕਰਦਾ। ਤੇ ਆਪਾਂ ਬੱਚੇ ਦੇ ਦਾਂਗੇ, ਕੋਈ ਚੱਕਰ ਨਹੀਂ, ਸਾਰੇ ਬੱਚੇ ਸੇਲ ਹੋਣਗੇ।
ਠੀਕ ਆ ਬਾਈ। ਠੀਕ ਆ ਜੀ। ਤੇ ਇੱਕ ਆਪਣਾ ਐਡਰੈਸ ਤੇ ਜਿਹੜਾ ਫੋਨ ਨੰਬਰ ਤੁਸੀਂ ਵੀਡੀਓ 'ਚ ਬੋਲ ਦਿਓ ਤਾਂ ਕਿ ਤੁਹਾਡੇ ਨਾਲ ਕੋਈ ਵੀ ਵੀਰ ਸੰਪਰਕ ਕਰਕੇ ਖਰੀਦ ਵੇਚ ਕਰ
ਪਿੰਡ ਆਪਣਾ ਜਟਾਣਾ ਗਾ, ਰਹਿੰਦੇ ਆਪਾਂ ਕੁਸਲੇ ਵਾਲੀ ਸੜਕ ਤੇ ਆ, ਫੱਤੇ ਤੋਂ ਕੁਸਲੇ ਨੂੰ ਜਾਂਦੀ ਆ।
ਠੀਕ ਆ ਬਾਈ।
ਤੇ ਨੰਬਰ 9876691496।
ਠੀਕ ਹੈ ਜੀ।
ਹਾਂ।
ਸੋ ਬਾਈ ਕੋਲੇ ਅੱਜ ਆਪਾਂ ਪਹੁੰਚੇ ਸੀਗੇ ਜਟਾਣਾ ਤੇ ਫੱਤਾ ਮਾਲੋਕਾ ਜਟਾਣੇ ਵਾਲੀ ਸੜਕ ਦੇ ਉੱਪਰ ਜਿਹੜਾ ਘਰ ਹੈਗਾ ਕੁਸਲੇ ਵਾਲੀ ਸੜਕ ਦੇ ਉੱਪਰ। ਤੇ ਜੇ ਕਿਸੇ ਵੀ ਵੀਰ ਨੇ ਬਰੀਡਰ ਆਪਣਾ ਬਰਬਰੀ ਨਸਲ ਦਾ ਕੋਈ ਵੀ ਜਾਨਵਰ ਖਰੀਦ ਵੇਚ ਕਰਨੀ ਆ ਤਾਂ ਇਹਨਾਂ ਦੇ ਦਿੱਤੇ ਹੋਏ ਕੰਟੈਕਟ ਨੰਬਰ ਤੇ ਤੁਸੀਂ ਸੰਪਰਕ ਕਰਕੇ ਜਿਹੜਾ ਜਾਨਵਰ ਖਰੀਦ ਵੀ ਸਕਦੇ ਹੋ ਤੇ ਇਹਨਾਂ ਨੂੰ ਵੇਚਣ ਵਾਸਤੇ ਵੀ ਸੰਪਰਕ ਕਰ ਸਕਦੇ ਹਾਂ, ਕਿਉਂ ਤੁਸੀਂ ਜਿਵੇਂ ਦੱਸਿਆ ਨਾ ਖਰੀਦ ਵਿੱਚ।
ਲੈ ਵੀ ਲੈਂਦੇ ਆ ਬਈ, ਕੋਈ ਚੱਕਰ ਨਹੀਂ।
ਸੋ ਕਿਸੇ ਵੀ ਵੀਰ ਨੂੰ ਜ਼ਰੂਰਤ ਹੋਵੇ ਤਾਂ ਸੰਪਰਕ ਕਰਕੇ ਤੁਸੀਂ ਇਹਨਾਂ ਦੇ ਘਰ ਵਿਜ਼ਿਟ ਕਰਕੇ ਇਹਨਾਂ ਦੇ ਫਾਰਮ ਦੇ ਉੱਪਰ, ਜਟਾਣਾ ਫਾਰਮ ਹਾਊਸ ਹੈ ਜਿਹੜਾ, ਤੇ ਇਹਨਾਂ ਦਾ ਪੇਜ ਵੀ ਚੱਲਦਾ ਇੰਸਟਾਗ੍ਰਾਮ ਦੇ ਉੱਪਰ ਜਟਾਣਾ ਫਾਰਮ ਹਾਊਸ ਦੇ ਨਾਂ ਤੇ, ਉਹਨੂੰ ਫੋਲੋ ਕਰ ਸਕਦੇ ਹੋ ਤੁਸੀਂ ਤੇ ਮਿਲ ਕੇ ਇਹਨਾਂ ਕੋਲੇ ਜਿਹੜੇ ਤੁਸੀਂ ਪੱਠਾਂ ਦੀ ਜਾਂ ਬੱਕਰੀਆਂ ਦੀ, ਜਾਨਵਰਾਂ ਦੀ ਜਿਹੜੀ ਖਰੀਦ ਵੇਚ ਕਰ ਸਕਦੇ ਹੋਗੇ। ਧੰਨਵਾਦ ਜੀ।
ਠੀਕ ਹੈ।
ਬਾਈ।